ਇਸ ਵਕਤ ਮੌਜੂਦ ਹੈ ਸ਼ੰਭੂ ਬਾਰਡਰ ਤੇ, ਜਿਹੜਾ ਕਿ ਦਿੱਲੀ ਕੂਚ ਦਾ ਐਲਾਨ ਕੀਤਾ ਹੈ ਕਿਸਾਨ ਜਥੇਬੰਦੀਆਂ ਨੇ, ਜਿਸ ਦੇ ਵਿੱਚ ਖਾਸ ਕਰਕੇ ਉੱਤਰ ਭਾਰਤ ਦੀਆਂ ਤਮਾਮ ਜਥੇਬੰਦੀਆਂ ਲੀਡ ਕਰਨ ਜਾ ਰਹੀਆਂ ਨੇ ਇਸ ਵਾਰ ਦਿੱਲੀ ਕੂਚ ਨੂੰ। ਹਾਲਾਂਕਿ ਸ਼ੰਭੂ ਬਾਰਡਰ ਦੇ ਉੱਤੇ ਜਿਹੜੀ ਤਸਵੀਰ ਬਣੀ ਹੈ, ਸਭ ਤੋਂ ਪਹਿਲਾਂ ਇਹ ਤੁਹਾਨੂੰ ਤਸਵੀਰਾਂ ਦੇ ਜ਼ਰੀਏ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਉਸ ਤੋਂ ਬਾਅਦ ਦੱਸਾਂਗੇ ਕਿ ਦੂਜੇ ਪਾਸੇ ਮੀਟਿੰਗ ਵਾਲਾ ਦੌਰ ਵੀ ਜਾਰੀ ਹੈ। ਤਾਂ ਮਸ਼ੀਨਾਂ ਦੇ ਨਾਲ, ਜੇਸੀਬੀ ਮਸ਼ੀਨਾਂ ਦੇ ਨਾਲ, ਪੋਕਲਾਈਨ ਮਸ਼ੀਨਾਂ ਦੇ ਨਾਲ ਤੇ ਹੋਰ ਤਰ੍ਹਾਂ ਤਰ੍ਹਾਂ ਦੀਆਂ ਮਸ਼ੀਨਰੀ ਦੇ ਨਾਲ ਜਿਹੜੀਆਂ ਰੋਕਾਂ ਲਾਈਆਂ ਜਾ ਰਹੀਆਂ ਨੇ ਸ਼ੰਭੂ ਬਾਰਡਰ ਦੇ ਉੱਤੇ। ਇਸ ਵਕਤ ਤੁਸੀਂ ਦੇਖ ਸਕਦੇ ਆ ਕਿ ਤਾਰਬੰਦੀ ਹੈ ਜਿਹੜੀ, ਉਹ ਵੀ ਇਸ ਢੰਗ ਨਾਲ ਕੀਤੀ ਜਾ ਰਹੀ ਹੈ। ਕਈ ਲੋਕ ਇਸ ਨੂੰ ਇਸ ਤਰ੍ਹਾਂ ਦੇਖ ਰਹੇ ਆ ਕਿ ਜਿਵੇਂ ਇਹ ਕਿਸੇ ਇੱਕ ਮੁਲਕ ਤੋਂ ਦੂਜੇ ਮੁਲਕ ਨੂੰ ਜਾਣ ਲਈ ਰੋਕਿਆ ਜਾਵੇ, ਬਾਰਡਰ ਦੀਆਂ ਹੋਣ। ਤਾਂ ਲਗਾਤਾਰ ਕੰਡਿਆਲੀ ਤਾਰ ਦੇ ਨਾਲ, ਤਾਂ ਵੱਡੇ ਵੱਡੇ ਕਿੱਲਾਂ ਦੇ ਨਾਲ, ਤਾਂ ਜ਼ਮੀਨ ਦੇ ਵਿੱਚ ਠੋਕੇ ਗਏ ਜਿਹੜੇ ਕਿੱਲ ਨੇ, ਉਹਦੀ ਤਸਵੀਰ ਵੀ ਤੁਸੀਂ ਦੇਖ ਸਕਦੇ ਹੋ। ਹਾਲਾਂਕਿ ਇਸ ਤੋਂ ਪਹਿਲਾਂ ਵੀ ਰੋਕਾਂ ਲਾਈਆਂ ਗਈਆਂ ਸੀ। ਦੋ ਢਾਈ ਸਾਲ ਪਹਿਲਾਂ ਦੀ ਯਾਦ ਹਾਲੇ ਸਾਰਿਆਂ ਦੇ ਮਨਾਂ ਵਿੱਚ ਹੈ, ਚੇਤਿਆਂ 'ਚ ਹੈ, ਉਹ ਨਹੀਂ ਗਈ ਹੋਣੀ ਕਿ ਬੈਰੀਕੇਡ ਭੰਨ ਕੇ ਕਿਸਾਨ ਕਿਵੇਂ ਦਿੱਲੀ ਪਹੁੰਚੇ ਸਨ। ਸਿੰਘੂ ਤੇ ਟਿੱਕਰੀ ਬਾਰਡਰ ਤੇ ਪੰਜਾਬ ਹਰਿਆਣੇ ਦੇ ਇਕੱਠੇ ਹੋ ਕੇ ਕਿਸਾਨ ਜਦੋਂ ਜਾਂਦੇ ਨੇ ਤਾਂ ਸਾਰੀਆਂ ਰੋਕਾਂ ਫੇਲ ਹੋ ਜਾਂਦੀਆਂ। ਇਸ ਵਾਰ ਪ੍ਰਸ਼ਾਸਨ ਨੇ ਹੋਰ ਜ਼ਿਆਦਾ ਰੋਕਾਂ ਲਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਹਾਲੇ ਵੀ ਜਾਰੀ ਹੈ। ਹਾਲਾਂਕਿ ਕਿਸਾਨ ਹਾਲੇ ਫਤਿਹਗੜ੍ਹ ਸਾਹਿਬ ਦੀ ਧਰਤੀ ਤੋਂ ਵੀ ਬਹੁਤ ਪਿੱਛੇ ਨੇ, ਜਿਹੜੇ ਮਾਝੇ ਤੋਂ ਚੱਲੇ ਹੋਏ ਆ, ਪਰ ਫਿਰ ਵੀ ਉਸ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਇੰਨਾ ਜ਼ਿਆਦਾ ਡਰ ਹੈ, ਭੈ ਦੇਖਿਆ ਜਾ ਸਕਦਾ ਹੈ ਕਿ ਹਰ ਪਾਸੇ ਦੋਨਾਂ ਪਾਸਿਆਂ ਦੇ ਵਿੱਚ ਜਿਹੜੀਆਂ ਨੇ ਰੋਕਾਂ ਲਾਈਆਂ ਜਾ ਰਹੀਆਂ ਨੇ। ਬਹੁਤ ਸਾਰੇ ਲੋਕ ਇਸ ਤਰ੍ਹਾਂ ਜਿਹੜੇ ਤਸਵੀਰਾਂ ਦੇ ਜ਼ਰੀਏ ਤਾਂ ਦੇਖ ਰਹੇ ਆ, ਪਰ ਤੁਹਾਨੂੰ ਇਹ ਜਿਹੜੀ ਤਸਵੀਰ ਨਜ਼ਰ ਆ ਰਹੀ ਹੈ, ਇਸ ਤੋਂ ਸ਼ਾਇਦ ਪ੍ਰਸ਼ਾਸਨ ਨੂੰ ਜਾਂ ਸਰਕਾਰ ਨੂੰ ਲੱਗਦਾ ਹੋਵੇਗਾ ਕਿ ਸਭ ਕੁਝ ਰੋਕ ਲਵਾਂਗੇ, ਪਰ ਜਦੋਂ ਕਿਸਾਨ ਆਪਣੀ ਆਈ ਤੇ ਆਉਂਦੇ ਨੇ, ਅੱਕੇ ਹੋਏ ਹੁੰਦੇ ਨੇ, ਤੇ ਫਿਰ ਇਹ ਸਾਰੀਆਂ ਰੋਕਾਂ ਤੇ ਬੈਰੀਕੇਡ ਤੋੜ ਕੇ ਅੱਗੇ ਨੂੰ ਲੰਘ ਜਾਂਦੇ ਨੇ। ਤੇ ਹੋ ਸਕਦਾ ਹੈ ਇਸ ਵਾਰ ਜਿਹੜੀ ਤੇਰਾਂ ਤਰੀਕ ਨੂੰ ਜਿਹੜਾ ਕੂਚ ਦਾ ਐਲਾਨ ਕੀਤਾ ਹੋਇਆ ਉਹ ਕਿੱਥੇ ਜਾ ਕੇ ਰੁਕਦਾ। ਪਰ ਵੱਡੀਆਂ ਵੱਡੀਆਂ ਗੱਡੀਆਂ, ਕੰਡਿਆਲੀਆਂ ਤਾਰਾਂ, ਵੱਡੇ ਵੱਡੇ ਕਿੱਲਾਂ ਦੇ ਨਾਲ ਰੋਕਣ ਦੀ ਕੋਸ਼ਿਸ਼ ਜ਼ਰੂਰ ਕੀਤੀ ਜਾ ਰਹੀ ਹੈ। ਹਾਲਾਂਕਿ ਹਾਲੇ ਤੱਕ ਅੱਜ ਬਾਰਾਂ ਤਰੀਕ ਹੈ, ਸਾਰੇ ਜਾਣਦੇ ਨੇ, ਪਰ ਤੇਰਾਂ ਦਾ ਸੱਦਾ ਦਿੱਤਾ ਗਿਆ ਤੇ ਕੱਲ ਤੱਕ ਬਹੁਤ ਸਾਰੇ ਟਰੈਕਟਰ ਟਰਾਲੀਆਂ ਨੇ ਜਿਹੜੀਆਂ ਇੱਥੇ ਨਜ਼ਰ ਆਉਣਗੇ ਇਸੇ ਰੋਡ ਦੇ ਉੱਤੇ। ਪਰ ਇਸ ਤੋਂ ਪਹਿਲਾਂ ਹਾਲੇ ਤੱਕ ਟਰੈਕਟਰ ਟਰਾਲੀਆਂ ਇਸ ਕਰਕੇ ਨਜ਼ਰ ਨਹੀਂ ਕਿਉਂਕਿ ਮਾਝੇ ਵਾਲੇ ਕਿਸਾਨ ਵੀ ਚੱਲੇ ਹੋਏ ਆ। ਬਿਆਸ ਤੋਂ ਸਾਢੇ ਸੱਤ ਵਜੇ ਕੂਚ ਕੀਤਾ ਟਰਾਲੀਆਂ ਨੇ, ਟਰੈਕਟਰ ਟਰਾਲੀਆਂ ਦੇ ਨਾਲ। ਤਾਂ ਬਹੁਤ ਸਾਰੇ ਲੋਕ ਹਾਲੇ ਤਿਆਰ ਹੋ ਰਹੇ ਨੇ। ਔਰ ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦਾ ਕਹਿਣਾ ਹੈ ਕਿ ਹਾਲੇ ਲੋਕਾਂ ਦੀ ਲਾਮਬੰਦੀ ਜ਼ਰੂਰੀ ਸੀ, ਇਸ ਕਰਕੇ ਅਸੀਂ ਕੋਈ ਸਮਰਥਨ ਨਹੀਂ ਦੇ ਰਹੇ। ਪਰ ਦੂਜੇ ਪਾਸੇ ਜਿਹੜੇ ਖਾਸ ਕਰਕੇ ਚੋਣਾਂ ਨਾ ਲੜਨ ਵਾਲੇ, ਉਹਨਾਂ ਨੇ ਬਹੁਤ ਵਾਰ ਇਹ ਆਖਿਆ ਕਿ ਅਸੀਂ ਜਾਣਾ ਹੀ ਹੈ ਕਿਉਂਕਿ ਐਮਐਸਪੀ ਦੀ ਕਾਨੂੰਨੀ ਗਰੰਟੀ ਲੈਣੀ ਹੈ, ਹੋਰ ਪੈਂਡਿੰਗ ਪਈਆਂ ਮੰਗਾਂ ਨੇ ਉਹ ਵੀ ਲੈਣਾ ਮੰਗਾਂ ਮਨਵਾਉਣਾ ਚਾਹੁੰਦੇ ਨੇ ਤੇ ਲਗਾਤਾਰ ਇਸ ਤਰ੍ਹਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੀਆਂ ਮੰਗਾਂ ਪੈਂਡਿੰਗ ਪਈਆਂ ਨੇ ਉਹ ਜ਼ਰੂਰ ਮਨਵਾਈਆਂ ਜਾਣ। ਜੇਕਰ ਮੰਗਾਂ ਪੈਂਡਿੰਗ ਪਈਆਂ ਸਰਕਾਰ ਪਹਿਲਾਂ ਹੀ ਮੰਨ ਲੈਂਦੀ ਤਾਂ ਫਿਰ ਸ਼ਾਇਦ ਇਹ ਨੌਬਤ ਨਾ ਆਉਂਦੀ, ਪਰ ਹਾਲੇ ਤੱਕ ਨਾ ਤਾਂ ਐਮਐਸਪੀ ਦੀ ਗਰੰਟੀ ਕਰਦਾ ਕਾਨੂੰਨ ਪਾਰਲੀਮੈਂਟ ਦੇ ਵਿੱਚ ਬਣਿਆ ਤੇ ਨਾ ਹੀ ਕਿਸਾਨਾਂ ਦੇ ਉੱਤੇ ਪਾਏ ਗਏ ਪਰਚੇ ਪੂਰੀ ਤਰ੍ਹਾਂ ਮੁਕੰਮਲ ਤੌਰ ਤੇ ਰੱਦ ਹੋਏ ਨੇ। ਤੇ ਸਭ ਤੋਂ ਵੱਡੀ ਘਟਨਾ ਜਿਹੜੀ ਕਿਸਾਨ ਅੰਦੋਲਨ ਦੇ ਦੌਰਾਨ ਹੋਈ ਸੀ ਲਖੀਮਪੁਰ ਖੀਰੀ, ਜਿਸ ਦੇ ਵਿੱਚ ਇੱਕ ਪੱਤਰਕਾਰ ਵੀ ਮਾਰਿਆ ਜਾਂਦਾ, ਚਾਰ ਕਿਸਾਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਵੀ ਹਾਲੇ ਤੱਕ ਪੂਰਨ ਤੌਰ ਤੇ ਇਨਸਾਫ ਨਹੀਂ ਮਿਲਿਆ, ਕਿਉਂਕਿ ਕੇਂਦਰੀ ਗ੍ਰਹਿ ਰਾਜ ਮੰਤਰੀ ਨੇ ਜਿਹੜੇ ਟੇਨੀ ਮਿਸ਼ਰਾ, ਉਹਨਾਂ ਦੇ ਪੁੱਤਰ ਦੀ ਇਨਵੋਲਵਮੈਂਟ ਸੀ, ਸ਼ਮੂਲੀਅਤ ਸੀ, ਤਾਂ ਉਸ ਨੂੰ ਵੀ ਕੋਈ ਮਿਸਾਲੀ ਸਜ਼ਾ ਹਾਲੇ ਤੱਕ ਨਹੀਂ ਦਿੱਤੀ ਜਾ ਸਕੀ, ਜਿਸ ਦੇ ਕਰਕੇ ਲੋਕਾਂ ਨੂੰ ਲੱਗਿਆ, ਕਿਸਾਨਾਂ ਨੂੰ ਲੱਗਿਆ ਕਿ ਤਾਂ ਸਰਾਸਰ ਸਾਡੇ ਨਾਲ ਧੱਕਾ ਹੈ ਤੇ ਅਸੀਂ ਜਾ ਕੇ ਰਹਾਂਗੇ। ਹਾਲਾਂਕਿ ਟਰੈਕਟਰ ਟਰਾਲੀਆਂ ਦੇ ਨਾਲ ਜਿਹੜਾ ਸਮਾਨ ਦਾ ਬੰਦੋਬਸਤ ਕਰਕੇ ਲੋਕ ਪੁੱਜ ਰਹੇ ਨੇ, ਇਸ ਪਾਸੇ ਨੂੰ ਕੂਚ ਕਰਨਗੇ, ਉਹਨਾਂ ਦਾ ਆਉਣਾ ਬਾਕੀ ਹੈ। ਕੋਈ ਟਾਵੇਂ ਟਾਵੇਂ ਲੋਕ ਇੱਥੇ ਦੇਖਣ ਜ਼ਰੂਰ ਆ ਰਹੇ ਨੇ ਕਿ ਆਖਰਕਾਰ ਮਾਹੌਲ ਬਣੇਗਾ ਕਿਵੇਂ। ਔਰ ਦੋਨਾਂ ਪੁਲਾਂ ਦੇ ਉੱਤੇ ਤੁਸੀਂ ਦੇਖ ਸਕਦੇ ਆ ਕਿ ਜੇ ਲੋੜ ਪੈਂਦੀ ਹੈ ਤੇ ਅਥਰੂ ਗੈਸ ਦੇ ਗੋਲੇ ਵੀ ਚੱਲਣਗੇ, ਜਿਹੜਾ ਕਿ ਕੱਲ ਵੀ ਸ਼ਾਮ ਨੂੰ ਤਸਵੀਰ ਦੇਖਣ ਨੂੰ ਮਿਲੀ ਸੀ, ਉਹ ਵੀ ਵੈਨਾਂ ਇੱਥੇ ਲਾਈਆਂ ਗਈਆਂ ਨੇ। ਤਾਂ ਇਸੇ ਤਰ੍ਹਾਂ ਵਾਟਰ ਕੈਨਨ ਨੇ ਜਿਹੜੇ, ਉਸ ਦੀਆਂ ਵੈਨਾਂ ਵੀ ਇੱਥੇ ਲਗਾ ਦਿੱਤੀਆਂ ਗਈਆਂ ਨੇ ਤੇ ਕਈ ਤਰ੍ਹਾਂ ਦਾ ਜਿਹੜਾ ਸ਼ਕਤੀ ਬਲ ਪ੍ਰਯੋਗ ਕਰਨ ਦੇ ਲਈ ਕਈ ਕੰਪਨੀਆਂ ਕੇਂਦਰ ਸਰਕਾਰ ਨੇ ਇੱਥੇ ਲਗਾ ਦਿੱਤੀਆਂ ਨੇ। ਹਾਲਾਂਕਿ ਜਿਹੜੇ ਆਲੇ ਦੁਆਲੇ ਪਿੰਡਾਂ ਦੇ ਲੋਕ ਨੇ ਉਹ ਕੀ ਸੋਚਦੇ ਨੇ ਜਾਂ ਸਥਾਨਕ ਲੋਕ ਇੱਥੇ ਆਏ ਹੋਏ ਆ, ਅਸੀਂ ਉਹ ਵੀ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਜਾਵੇ। ਡਰ ਤੇ ਖੌਫ ਇੰਨਾ ਹੈ ਕਿ ਪੁਲਾਂ ਦੇ ਉੱਤੇ ਤਾਂ ਰੋਕਾਂ ਵੱਡੀਆਂ ਲਾਈਆਂ ਹੀ ਗਈਆਂ ਨੇ, ਪਰ ਥੱਲੇ ਦੀ ਜਿੱਧਰ ਦੀ ਪਾਣੀ ਗੁਜ਼ਰਨ ਦਾ ਰਸਤਾ ਹੁੰਦਾ ਉੱਥੇ ਵੀ ਜਿਹੜੇ ਮਸ਼ੀਨਾਂ ਦੇ ਨਾਲ ਟੋਏ ਪੁੱਟ ਦਿੱਤੇ ਗਏ ਨੇ ਕਿ ਕਿਸਾਨ ਕਿਧਰੇ ਪੁਲਾਂ ਦੇ ਉੱਤੇ ਤਾਂ ਰੋਕ ਲੱਗੀ ਹੋਈ ਆ, ਦੇਖ ਕੇ ਦਰਿਆ ਵਿੱਚ ਦੀ ਨਾ ਹੋ ਜਾਣ ਟਰੈਕਟਰ ਟਰਾਲੀਆਂ ਸਣੇ। ਤਾਂ ਇੰਨਾ ਜ਼ਿਆਦਾ ਖੌਫ ਖੌਫ ਹੈ ਜਿਸ ਦੇ ਕਰਕੇ ਇਹ ਖੱਡੇ ਪੁੱਟ ਦਿੱਤੇ ਗਏ ਆ ਦਰਿਆ ਦੇ ਅੰਦਰ ਵੀ। ਤਾਂ ਬਹੁਤ ਸਾਰੇ ਲੋਕ ਆ ਜਿਹੜੇ ਸਥਾਨਕ ਲੋਕ ਖਾਸ ਕਰਕੇ ਕੀ ਸੋਚਦੇ ਆ, ਇੱਥੇ ਆਏ ਵੀ ਹੋਏ ਆ ਕਈ ਨੌਜਵਾਨ। ਬਾਈ, ਜਿਹੜਾ ਮਾਹੌਲ ਦੇਖਦੇ ਹੋ ਕੀ ਮਹਿਸੂਸ ਹੁੰਦਾ, ਜਿਵੇਂ ਪਹਿਲਾਂ ਵੀ ਕਿਸਾਨ ਜਾ ਚੁੱਕੇ ਆ?
ਕਿਸਾਨ ਇਸ ਵਾਰ ਫੇਰ ਪੂਰੀ ਤਰ੍ਹਾਂ ਆਪਣੇ ਤਿਆਰ ਨੇ। ਕਿਸਾਨ ਵੀਰਾਂ ਨੂੰ ਮੇਰੇ ਹਿਸਾਬ ਨਾਲ ਜਿੱਤ ਹੋਣੀ ਚਾਹੀਦੀ ਇਸ ਵਾਰ। ਇਹ ਕਾਨੂੰਨ ਜਿਹੜੇ ਨੇ ਰੱਦ ਹੋਣੇ ਚਾਹੀਦੇ ਨੇ ਸਾਡੇ ਹਿਸਾਬ ਨਾਲ।
ਕਾਨੂੰਨ ਤਾਂ ਪਹਿਲਾਂ ਵੀ ਰੱਦ ਹੋ ਗਏ ਸੀ, ਪਰ ਜਿਹੜੀਆਂ ਕਹਿੰਦੇ ਕਿ
ਫਿਰ ਇਹ ਸਰਕਾਰ ਮੁੱਕਰ ਗਈ, ਉਹਦਾ ਕੀ ਫਾਇਦਾ? ਸਰਕਾਰ ਨੂੰ ਮੁੱਕਰਨਾ ਨਹੀਂ ਚਾਹੀਦਾ, ਆਪਣੀ ਜ਼ਬਾਨ ਤੇ ਰਹਿਣਾ ਚਾਹੀਦਾ ਸੀ। ਇਸ ਕਰਕੇ ਇਸ ਕਾਰ ਕਿਸਾਨ ਆਪਣੀ ਤਿਆਰੀ ਪੂਰੀ ਕਰਕੇ ਆਏ ਨੇ। ਜੈਸੇ ਜਿਵੇਂ ਇਹਨਾਂ ਨੇ ਤਿਆਰੀ ਕੀਤੀ ਏ, ਸਰਕਾਰਾਂ ਨੇ ਤਿਆਰੀ ਕਰ ਰਹੀਆਂ ਨੇ, ਉਵੇਂ ਆਪਣੇ ਕਿਸਾਨ ਵੀ ਤਿਆਰੀ ਨੇ ਪੂਰੇ। ਉਹਨਾਂ ਨੇ
ਤੇ ਤੁਹਾਨੂੰ ਕੀ ਲੱਗਦਾ ਕਿ ਜਿਹੜੀਆਂ ਜਿੰਨੀਆਂ ਰੋਕਾਂ ਇੱਥੇ ਆਪਣੀ ਅੱਖ ਨਾਲ ਆਪਾਂ ਦੇਖ ਰਹੇ ਹਾਂ ਜਾਂ ਲੋਕਾਂ ਨੂੰ ਦਿਖਾ ਰਹੇ ਹਾਂ, ਇਹ ਤੋੜ ਸਕਣਗੇ ਕਿਸਾਨ?
ਇਹ ਤੋੜ ਸਕਣਗੇ ਜੀ। ਸਰਦਾਰਾਂ ਤੇ ਬਹੁਤ ਹਿੰਮਤ ਹੈ ਜੀ। ਸਰਦਾਰਾਂ ਨੂੰ ਪ੍ਰਮਾਤਮਾ ਸ਼ਕਤੀ ਦਿੰਦਾ, ਆਪਣੀ ਆਪਣੀ ਤਿਆਰੀ ਨਾਲ ਆ ਰਹੇ ਨੇ, ਅਰਦਾਸਾਂ ਕਰਕੇ ਆ ਰਹੇ ਨੇ ਜੀ। ਜੈਸੇ ਜਿਵੇਂ ਇਹਨਾਂ ਨੇ ਆਪਣਾ ਕੀਤਾ ਹੋਇਆ ਹੈ ਆਪਣਾ ਹੱਲ, ਉਸ ਤਰ੍ਹਾਂ ਆਪਣੇ ਕਿਸਾਨ ਵੀਰਾਂ ਦੀ ਸ਼ਕਤੀ ਦੇਗਾ ਰੱਬ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ, ਕਿਉਂਕਿ ਪਹਿਲਾਂ ਵੀ ਇਸ ਤਰ੍ਹਾਂ ਹੋਇਆ ਸੀ?
ਬਾਕੀ ਸਰਕਾਰ ਬਾਕੀ ਸਰਕਾਰ ਨੂੰ ਇਹਦਾ ਖੌਫ ਹੈ ਜੀ। ਦੇਖ ਸਕਦੇ ਹੋ ਤੁਸੀਂ ਕਿੰਨਾ ਡਰ ਪਿਆ ਹੋਇਆ ਇਹਨਾਂ ਇਹਨਾਂ ਨੂੰ। ਸਰਕਾਰ ਨੂੰ ਚਾਹੀਦਾ ਹੈ ਕਿ ਆਪਣੇ ਇਹਨਾਂ ਨੂੰ ਫੈਸਲਾ ਨਿਭਾ ਆਪਣਾ ਕਰਨਾ ਚਾਹੀਦਾ ਮਤਲਬ।
ਤਾਂ ਬਹੁਤ ਸਾਰੇ ਲੋਕ ਆ ਜਿਹੜੇ ਹਾਲੇ ਆਉਣੇ ਬਾਕੀ ਆ ਇਹਨਾਂ ਪੁਲਾਂ ਦੇ ਉੱਤੇ, ਪਰ ਬੜੇ ਕਿਸਾਨ ਆ ਜਿਹੜੇ ਹਾਲੇ ਆਉਣੇ ਆ ਟਰੈਕਟਰ ਟਰਾਲੀਆਂ ਦੇ ਜ਼ਰੀਏ।
ਜੋ।
ਜਿਹੜੀਆਂ ਤਸਵੀਰਾਂ ਕੱਲ੍ਹ ਦੀਆਂ ਸਾਹਮਣੇ ਆ ਰਹੀਆਂ ਮਾਝੇ ਤੋਂ, ਦੁਆਬੇ ਤੋਂ, ਇੱਥੋਂ ਤੱਕ ਕਿ ਮਾਲਵੇ ਦਾ ਬਹੁਤਾ ਹਿੱਸਾ ਜਿਹੜਾ ਉਹ ਵੀ ਤਿਆਰ ਕਰਨ ਦੇ ਲਈ ਟਰਾਲੀਆਂ ਟਰੈਕਟਰ ਤਿਆਰ ਕਰ ਬੈਠੇ ਨੇ। ਪਰ ਸੰਯੁਕਤ ਕਿਸਾਨ ਮੋਰਚੇ ਦਾ ਕਹਿਣਾ ਹੈ ਕਿ ਲੋਕਾਂ ਦੀ ਲਾਮਬੰਦੀ ਹਾਲੇ ਕਰਨੀ ਹੋਰ ਬਾਕੀ ਸੀ, ਜਿਸ ਦੇ ਕਰਕੇ ਅਕਾਲ ਦੇ ਨਾਲ ਸੰਬੰਧਿਤ ਨਹੀਂ। ਪਰ ਜਿਹੜੀਆਂ ਬਾਕੀ ਜਥੇਬੰਦੀਆਂ ਨੇ ਉੱਤਰ ਭਾਰਤ ਦੀਆਂ, ਜਿਨ੍ਹਾਂ ਨੇ ਸਹਿਮਤੀ ਬਣਾਈ ਕਿ ਦਿੱਲੀ ਜਾਏ ਬਿਨਾਂ ਸਰਨਾ ਨਹੀਂ, ਤਾਂ ਉਹ ਬਿਲਕੁਲ ਤਿਆਰ ਬੈਠੇ ਨੇ। ਹੁਣ ਦੇਖਦੇ ਹਾਂ ਕਿ ਉਹਨਾਂ ਦਾ ਕੂਚ ਆ ਜਿਹੜਾ ਦਿੱਲੀ ਵਾਲਾ ਕਿਵੇਂ ਮੁਕੰਮਲ ਹੁੰਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਇੱਕ ਪਾਸੇ ਸਰਕਾਰ ਨੂੰ ਖੌਫ ਦੇ ਕਰਕੇ ਰੋਕਾਂ ਲਾਈਆਂ ਹੋਈਆਂ ਨੇ, ਦੂਜੇ ਪਾਸੇ ਚੰਡੀਗੜ੍ਹ ਦੇ ਵਿੱਚ ਅੱਜ ਫਿਰ ਸ਼ਾਮ ਨੂੰ ਪੰਜ ਵਜੇ ਮੀਟਿੰਗ ਹੋਣ ਜਾ ਰਹੀ ਹੈ। ਉਸ ਦੇ ਵਿੱਚ ਕੇਂਦਰ ਦੇ ਨੁਮਾਇੰਦੇ ਹੋਣਗੇ, ਕਿਸਾਨ ਜਥੇਬੰਦੀਆਂ ਦੇ ਨੁਮਾਇੰਦੇ ਹੋਣਗੇ। ਦੋਨਾਂ ਪਾਸਿਆਂ ਤੋਂ ਗੱਲਬਾਤ ਜਾਰੀ ਹੈ। ਹਾਲਾਂਕਿ ਮੁੱਖ ਮੰਤਰੀ bhagwant mann ਆਪਣਾ ਸਟੈਂਡ ਸਪਸ਼ਟ ਕਰ ਚੁੱਕੇ ਨੇ, ਕਾਂਗਰਸ ਪਾਰਟੀ ਨੇ ਸਟੈਂਡ ਸਪਸ਼ਟ ਕੀਤਾ ਹੈ, ਕਾਂਗਰਸ ਦੇ ਕੌਮੀ ਪ੍ਰਧਾਨ ਮੱਲਿਕਾਰਜੁਨ ਖੜਗੇ ਨੇ ਵੀ ਕਹਿ ਦਿੱਤਾ ਕਿ ਅਸੀਂ ਇਹਨਾਂ ਕਿਸਾਨਾਂ ਦੇ ਕੂਚ ਦੇ ਨਾਲ ਹਾਂ। ਮੁੱਖ ਮੰਤਰੀ bhagwant mann ਨੇ ਵੀ ਕਿਹਾ ਕਿ ਇਸ ਤਰ੍ਹਾਂ ਇਹ ਬਾਰਡਰ ਬਣਾ ਦਿੱਤੇ ਗਏ ਨੇ ਜਿਵੇਂ ਭਾਰਤ ਪਾਕਿਸਤਾਨ ਦਾ ਬਾਰਡਰ ਹੋਵੇ, ਤਾਂ ਕਿਸਾਨਾਂ ਦੀਆਂ ਮੰਗਾਂ ਜੇਕਰ ਮੰਨੀਆਂ ਜਾਂਦੀਆਂ ਤਾਂ ਨੌਬਤ ਨਾ ਆਉਂਦੀ। ਹੁਣ ਦੇਖਣਾ ਹੋਵੇਗਾ ਕਿ ਜਿਹੜੇ ਕਿਸਾਨਾਂ ਨੂੰ ਰੋਕਣ ਦੇ ਲਈ ਪ੍ਰਸ਼ਾਸਨ ਵੱਲੋਂ ਇੰਤਜ਼ਾਮ ਕੀਤੇ ਜਾ ਰਹੇ ਨੇ, ਇਹਨਾਂ ਦੇ ਕਿੰਨੇ ਕੁ ਕੰਮ ਆਉਂਦੇ ਨੇ ਔਰ ਕਿਸਾਨ ਇਹਨਾਂ ਨੂੰ ਰੋਕਾਂ ਨੂੰ ਤੋੜਦਿਆਂ ਹੋਇਆਂ ਕੀ ਅੱਗੇ ਲੰਘ ਸਕਣਗੇ ਜਾਂ ਫਿਰ ਇੱਥੇ ਹੀ ਮੋਰਚਾ ਸ਼ੰਭੂ ਦੇ ਉੱਤੇ ਪੱਕਾ ਪੱਕੇ ਤੌਰ ਦੇ ਉੱਤੇ ਲੱਗ ਸਕਦਾ। ਹੁਣ ਕਿਸਾਨ ਜਥੇਬੰਦੀਆਂ ਦੀ ਸਟਰੈਂਥ ਤੇ ਕਿਸਾਨਾਂ ਮਜ਼ਦੂਰਾਂ ਦਾ ਏਕਾ ਦੱਸੇਗਾ ਕਿ ਉਹ ਅੱਗੇ ਜਾਣ ਗੇ ਅੱਜ ਦੀ ਘੜੀ ਦੇ ਵਿੱਚ ਪੋਜੀਸ਼ਨ 'ਚ ਨੇ ਜਾਂ ਨਹੀਂ ਨੇ। ਪਰ ਇੱਕ ਪਾਸੇ ਗੱਲਬਾਤ ਦਾ ਦੌਰ ਜਾਰੀ ਹੈ ਤੇ ਦੂਜੇ ਪਾਸੇ ਇਸ ਪਾਸੇ ਗਤੀਵਿਧੀਆਂ ਹੋਣ ਦੀਆਂ ਤਿਆਰੀਆਂ ਵੀ ਜਿਹੜੀਆਂ ਨੇ ਉਹ ਲਗਭਗ ਤਿਆਰ ਹੋ ਚੁੱਕੀਆਂ ਨੇ। ਦੇਖਦੇ ਹਾਂ ਥੋੜੀ ਦੇਰ ਤੱਕ ਹੋਰ ਕੀ ਕੁਝ ਦੇਖਣ ਨੂੰ ਇੱਥੇ ਮਿਲ ਸਕਦਾ ਹੈ। ਆਪਣੇ ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Shambhu border.